ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਪਹੁੰਚੇ ਤੇ ਅੱਜ ਇੱਕੋ ਗਾਂ ਤੁਹਾਨੂੰ ਵਿਖਾਉਣੀ ਆ।
ਕੀ ਲਾ ਦੇ ਬੱਚੇ ਨੂੰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਭਾਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ। ਵੇਖਿਆ ਮਾਲ ਪਰਸੋਂ ਵਾਲਾ ਫਿਰ?
ਹਾਂ, ਪਰਸੋਂ ਵਾਲਾ ਵੇਚਤਾ ਤੇ ਦੋ ਡੰਗਰ ਰਾਤੀ ਹੈਗੇ ਸੀ।
ਅੱਛਾ।
ਤੇ ਤੀਜੀ ਆ ਸੀ।
ਅੱਛਾ।
ਫਿਰ ਮੱਝ ਗਾਂ ਕੋਈ ਵੀਰ ਲੈ ਗਿਆ ਕਾਰੋਬਾਰੀ।
ਅੱਛਾ।
ਉਹਦਾ ਮੈਂ ਪਾਉਣੀ ਵੀਡੀਓ, ਮੈਂ ਤੁਸੀਂ ਪਾ ਲਿਓ, ਕੋਈ ਗੱਲ ਨਹੀਂ, ਪਿਆਰ ਸੀ ਉਹਨਾਂ ਨਾਲ ਵੀ।
ਠੀਕ ਹੈ।
ਹਾਂਜੀ।
ਤੇ ਹੁਣ ਇੱਕੋ ਹੀ ਰਹਿ ਗਈ ਫਿਰ?
ਇੱਕੋ ਹੀ ਗਾਂ ਆ।
ਚਲੋ ਨਾਮ ਦੱਸ ਦਿਓ ਫਿਰ ਆਪਣਾ।
ਨਾ ਭਾਜੀ ਡਿਪਟੀ।
ਹਾਂਜੀ।
ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ ਜੀ। ਚਲੋ ਫਿਰ ਦੱਸੀਏ ਇਹਦੇ ਬਾਰੇ, ਕਿੰਨਵਾਂ ਸੂਆ ਇਹਦਾ?
ਇਹਦਾ ਭਾਜੀ ਪਹਿਲਾ ਸੂਆ, ਮੂੰਹ ਚਾਰ ਦੰਦ ਜੇ ਵੱਛੀ।
ਚੈੱਕ ਕੀਤੇ ਦੰਦ ਤੁਸੀਂ?
ਚੈੱਕ ਕੀਤੇ ਆ, ਕਰਾ ਦਿੰਦੇ ਚੈੱਕ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ 12-13 ਦਿਨ ਹੋ ਗਏ, ਮਗਰ ਵੱਛਾ ਜੇ।
ਅੱਛਾ।
ਹਾਂਜੀ।
ਤੇ ਕਿੰਨਾ ਮੌਕੇ ਤੇ ਦੁੱਧ ਤਿਆਰ?
ਦੁੱਧ ਭਾਜੀ ਭਾਵੇਂ 13 ਕਹਿ ਦਈਏ, ਭਾਵੇਂ 14 ਕਹਿ ਦਈਏ, ਚਵਾਈ ਲੱਗੀ ਕਿਤੇ ਗਾਂ ਦੀ ਗੱਲ।
ਅੱਛਾ।
ਪਰ 12 ਕੁ ਲੀਟਰ ਹੈਗਾ।
12 ਲੀਟਰ ਤਿਆਰ ਮੌਕੇ ਤੇ ਬਿਲਕੁਲ?
ਤਿਆਰ ਮੈਂ ਨਾ ਤੇ ਮਿਣ ਕੇ ਖੜੇ ਦੇ।
ਦੋ ਟਾਈਮ ਚਵਾ ਦੋਗੇ ਬਿਲਕੁਲ?
ਚਵਾ ਦਾਂਗੇ, ਚਵਾ ਦਾਂਗੇ ਭਾਜੀ, ਚਵਾ ਦਾਂਗੇ।
ਲਿਆ ਖੋਲੋ ਹਾਂ, ਫਿਰ ਤੋਰ ਦਈਏ। ਪਹਿਲਾ ਸੂਆ ਆ ਤੇ ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ 12 ਲੀਟਰ ਜਿਹੜਾ ਤਿਆਰ ਦੱਸਦੇ ਆ। ਅੱਜ ਲੈ ਆਓ ਜੀ।
ਠੰਡੀ ਦੀ ਵੀਰ ਜੀ।
ਉਸ ਤਰ੍ਹਾਂ ਵੀ ਜਿਹੜੀ ਠੰਡੀ ਧੀਰੀ ਆ। ਚਲੋ ਲੈ ਜਾ, ਅੰਦਰ ਹੀ ਲੈ ਜਾ। ਦੰਦ ਵੀ ਇਹਦੇ ਕਰੀ ਚੈੱਕ ਕਰਾ ਦਈਏ ਤੁਹਾਨੂੰ।
ਦੰਦ ਭਾਈ ਚੈੱਕ।
ਆਹ ਦੇਖ ਸਕਦੇ,
ਛਿੱਗੀ ਉਹਦੇ ਭਾਜੀ, ਫਿਰ ਵੀ ਨੀ ਕੋਈ ਗੱਲ ਨਹੀਂ।
ਆਹ ਦੇਖ ਸਕਦੇ ਜੀ, ਉੱਧਰਲਾ ਦੰਦ ਅਜੇ ਤੋੜਿਆ ਹੀ ਆ ਬਸ।
ਛਿੱਗੀ ਵੀ ਨਹੀਂ ਜੇ, ਚੌਗੀ ਆ।
ਠੀਕ ਹੈ ਜੀ। ਤੇ ਉਸ ਤਰ੍ਹਾਂ ਵੀਰ ਜੀ ਠੰਡੀ ਧੀਰੀ ਬਿਲਕੁਲ?
ਠੰਡੀ ਧੀਰੀ ਭਾਜੀ, ਬੱਚਾ ਬੁੱਚਾ ਲਾ ਕੇ ਆਪਾਂ ਵਿਖਾ ਦਿੰਦੇ, ਧਾਰਾਂ ਧੂਰਾਂ ਵੀਰਾਂ ਨੂੰ ਵਿਖਾ ਦਿੰਦੇ।
ਚਲੋ ਦਿਖਾ ਦਿਓ ਇੱਕ ਵਾਰੀ ਫਿਰ, ਚਵਾ ਚਵੂ ਦਾ ਪਤਾ ਲੱਗ ਜੂ ਚੰਗੀ ਤਰ੍ਹਾਂ ਸਾਰਾ।
ਲਿਆ ਬੱਚਾ ਬੱਚਾ।
ਆਹ ਬੱਚਾ ਜਿਹੜਾ ਇਹਦੇ ਮਗਰ, ਬਾਕੀ ਕੋਈ ਵੀਰ ਆਪਣੀ ਸਮਝ ਨਾ ਵੇਖ ਲੇ। ਸੂਈ ਸਵਾਈ ਇਹਦੀ ਚਵਾਈ ਜਿਹੜੀ ਹੋ ਜਾਣੀ ਆਪਣੀ ਚਵਾਈ ਕੋਈ ਵੀਰ ਕਰਕੇ ਖੜੇ, ਤਸੱਲੀ ਕਰਕੇ ਖੜੇ। ਆਹ ਦੇਖ ਸਕਦੇ ਜੀ।
ਡਬਲ ਥਣ ਆ, ਡਬਲ ਦੂਜਿਆਂ ਗਾਵਾਂ ਨਾਲ ਡਬਲ ਆ ਭਾਜੀ, ਵੇਖੋ।
ਠੀਕ ਹੈ ਜੀ। ਡਬਲ ਥਣ ਆ, ਕਿਤੇ ਰੇਟ ਨਾ ਡਬਲ ਕਰ ਦਿਓ।
ਮਈਆਂ ਨਾਲ ਹੈ। ਰੇਟ ਤੇ ਭਾਜੀ ਕੋਈ ਗੱਲ ਨਹੀਂ, ਨਹੀਂ ਰੇਟ ਨਹੀਂ ਕਰਦੇ ਡਬਲ।
ਰੇਟ ਬਣਾ ਡਬਲ ਕਰ ਦਿਓ। ਠੀਕ ਹੈ।
ਦੁੱਧ 12 ਲੀਟਰ ਹੈਗਾ ਜੀ ਪੱਕਾ?
ਭਾਜੀ ਕੋਈ ਚੋ ਕੇ ਖੜੇ, ਇੱਧਰ ਦੇਖੋ ਨਾੜਾਂ ਗਾਂ ਦੀਆਂ ਬਰੀਕ ਬਰੀਕ।
ਠੀਕ ਹੈ ਜੀ, ਚਲੋ ਦਿਖਾ ਦਿਓ ਚਵਾ ਫਿਰ ਇਹਦਾ।
ਆ ਚੋਦੇ ਆ ਚੋਦੇ ਭਾਜੀ, ਜਿਹੜਾ ਮਰਜ਼ੀ ਪਈ ਜਾਵੇ ਇਹਦੇ ਥੱਲੇ।
ਠੀਕ ਹੈ ਜੀ।
ਇਹ ਸਾਹਮਣੇ
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ। ਇੱਕ ਵਾਰੀ ਆਹ ਦੇਖ ਸਕਦੇ ਅਗਲੇ ਥਣਾਂ ਦਾ ਚਵਾ ਜਿਹੜਾ। ਥਣ ਬੜਾ ਪਿਆਰਾ ਲੱਗਾ ਜਿਹੜਾ ਇਹਦੇ ਕੋਲ। ਬਾਕੀ ਪਹਿਲਾ ਸੂਆ ਜਰਸੀ ਆ ਜਿਹੜੀ।
ਆ ਵੇਖੋ ਭਾਜੀ, ਜਿਹੜਾ ਮਰਜ਼ੀ ਬਹਿ ਜੇ।
ਠੀਕ ਹੈ।
ਇੱਧਰ ਦੇਖੋ,
ਬਾਕੀ ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਬਾਲਟੀ ਭਾਜੀ ਆਉਂਦੀ ਤਾਂ ਨੂੰ ਮਿੰਟੋ ਮਿੰਟੀ ਤੇ।
ਠੀਕ ਹੈ ਜੀ।
ਚਵਾ ਭਾਜੀ ਬੜਾ ਏਦਾਂ ਦਾ ਚਵਾ ਨਹੀਂ ਕਦੀ ਵੇਖਿਆ ਆਪਾਂ।
ਠੀਕ ਹੈ। ਇੱਕ ਵਾਰੀ ਦੂਰ ਤੋਂ ਵੀ ਦੇਖ ਸਕਦੇ ਜੀ। ਤੇ ਵੀਰ ਜੀ ਦੱਸੀਏ ਫਿਰ ਮੁੱਲ ਇਹਦਾ ਆਪਾਂ?
ਹਾਂਜੀ, ਮੁੱਲ ਭਾਜੀ ਨਿੱਕਾ ਜਿਹਾ ਹੀ ਆ ਭਾਈ, ਚੋਣ ਲੱਗੀ ਨਾ।
ਦੱਸੀਏ ਮੁੱਲ ਫਿਰ ਇਹਦਾ ਆਪਾਂ? ਹਾਂਜੀ।
ਮੁੱਲ ਭਾਵੇਂ ਇਹਦਾ 50 ਚੋਂ ਅਸੀਂ ਦੋ ਛੱਡ ਦਈਏ ਤਾਂ ਵੀ ਵੱਛੀ ਕਿੰਨਾ ਕਿੰਨੇ ਲੈ ਜਾਣੀ ਆ।
ਅੱਛਾ।
ਜਾਤ ਨਸਲ ਤੁਹਾਨੂੰ ਪਤਾ, ਸਾਰੇ ਗੁਣ ਪੂਰੇ ਆ, ਚਾਰੇ ਕੰਨੀਆਂ ਮਤਲਬ ਬਰਾਬਰ ਆ ਵੱਛੀ ਦੀਆਂ।
ਹਾਂਜੀ ਹਾਂਜੀ।
ਬਾਕੀ ਭਾਈ ਦੂਜੀ ਗੱਲ ਇਹ ਵੀ ਸਿਆਣੇ ਆਂਦੇ ਵੀ ਜਿਹੜਾ ਚੰਗਾ ਡੰਗਰ ਹੈ ਨਾ, ਖੱਬੜ ਪਾ ਕੇ ਵੇਚ ਦਈਦਾ।
ਹਾਂਜੀ। ਅੱਛਾ।
ਇਹਨੂੰ ਮਤਲਬ ਕੋਈ ਹਾਰ ਸ਼ਿੰਗਾਰ ਨਾ ਨਾ ਕਰਦੇ ਤਾਂ ਵੀ ਵੱਛੀ ਵੇਚ ਦਿੱਤੀ ਸੀ।
ਠੀਕ ਹੈ। ਠੀਕ ਹੈ।
ਹਾਂਜੀ, ਮੁੱਲ ਭਾਜੀ ਇਹਦਾ ਕਰਦੇ ਆਪਾਂ 40,000 ਤੋਂ ਮਾਨਤਾਨ ਕਰਾਂਗੇ।
ਕਿੰਨਾ?
2000, 38,000 ਦੀ ਵੱਛੀ ਦੇਵਾਂਗੇ।
38,000 ਦੀ ਦੇ ਦਿਓ। ਠੀਕ ਹੈ।
ਹਾਂਜੀ, ਕੋਈ ਗੱਲ ਨਹੀਂ, ਛੋਟ ਛੱਪਾ ਕਰ ਦਾਂਗੇ, ਕਰ ਦਾਂਗੇ।
ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ? ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹੁਣ ਭਾਜੀ ਆਪਾਂ ਸਾਰੀ ਸਾਫ਼ ਕਰ ਦੇਣੀ ਵੱਛੀ, ਕੋਈ ਉਸ ਹਿਸਾਬ ਨਾਲ ਰਾਤ ਨੂੰ ਚੋਲਿਆ ਕੇ।
ਅੱਛਾ। ਠੀਕ ਹੈ ਜੀ।
ਹਾਂਜੀ,
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ, ਆਪਣੀ ਚਵਾਈ ਕਰਕੇ, ਪਾਸ ਕਰਕੇ ਖੜੇ ਜੀ, ਕਿਉਂਕਿ ਸੂਈ ਸਵਾਈ ਆ।
ਅਗਲੇ ਚੋਲੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।